ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਅਚਿੰਤਗੜ੍ਹ ਸਾਹਿਬ ਹਰਿਆਣਾ ਵਿਖੇ ਇੱਕ ਸਮਾਗਮ ਸੀ। ਉਸ ਸਮਾਗਮ ਦੇ ਵਿੱਚ ਇੱਕ ਭਾਈ ਸਾਹਿਬ ਬੋਲ ਰਹੇ ਸੀ ਸਟੇਜ ਤੋਂ, ਤੇ ਉਹਨਾਂ ਨੇ ਸਟੇਜ ਤੋਂ ਇਹ ਗੱਲ ਕਹੀ ਕਿ ਪੰਜਾਬੀ ਮਾਂ ਬੋਲੀ ਦੇ ਨਾਂ ਤੇ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਨੇ, ਯਾਨੀ ਕਿ ਸਾਨੂੰ ਹਰਿਆਣੇ ਦੇ ਵਿੱਚ ਜਿਹੜੀ ਪੰਜਾਬੀ ਬੋਲੀ ਹੈ ਉਹ ਪੜ੍ਹਾਈ ਨਹੀਂ ਜਾਂਦੀ ਤੇ ਨਾ ਬੋਲਣ ਦਿੱਤੀ ਜਾਂਦੀ ਹੈ। ਭਾਈ ਸਾਹਿਬ ਨੇ ਸ਼ਰੇਆਮ ਸਟੇਜ ਤੋਂ ਝੂਠ ਬੋਲਿਆ। ਐਡਾ ਵੱਡਾ ਝੂਠ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਵੀ ਇਹਨਾਂ ਝੂਠ ਬੋਲਣ ਦਾ ਠੇਕਾ ਲਿਆ ਹੈ। ਹੁਣ ਇਹ ਭਾਈ ਸਾਹਿਬ ਦੱਸਣਗੇ ਜਿਹੜੇ ਬੋਲ ਰਹੇ ਸੀ, ਨਾਂ ਤਾਂ ਮੈਂ ਜਾਣਦਾ ਨਹੀਂ ਇਹਨਾਂ ਦਾ ਕੀ ਹੈ, ਪਰ ਇਹਨਾਂ ਨੇ ਕਿਹਾ ਪੰਜਾਬੀ ਮਾਂ ਬੋਲੀ ਦੇ ਨਾਂ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ। ਇਹ ਭਾਈ ਸਾਹਿਬ ਦੱਸਣਗੇ ਕਿ ਕੀ ਧੱਕਾ ਹੋਇਆ ਤੁਹਾਡੇ ਨਾਲ, ਕਿੱਥੇ ਸਰਕਾਰ ਨੇ ਰੋਕਿਆ ਇਸ ਨੂੰ ਪੰਜਾਬੀ ਬੋਲਣ ਤੋਂ ਜਾਂ ਪੜ੍ਹਨ ਤੋਂ, ਕਿੱਥੇ ਰੋਕਿਆ? ਇਹ ਐਡੇ ਵੱਡੇ ਝੂਠ ਬੋਲਦੇ ਨੇ। ਅੱਗੇ ਕੋਈ 50-60 ਬੰਦੇ ਬੈਠੇ ਹੁੰਦੇ ਨੇ, ਉਹਨਾਂ ਦੇ ਅੱਗੇ ਇਹ ਬਹੁਤ ਵੱਡਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਝੂਠ ਬੋਲਦੇ ਨੇ। ਕਿਤੇ ਵੀ ਸਰਕਾਰ ਨੇ ਪੰਜਾਬੀ ਬੋਲਣ ਤੋਂ, ਪੰਜਾਬੀ ਲਿਖਣ ਤੋਂ, ਪੜ੍ਹਨ ਤੋਂ ਕਿਤੇ ਵੀ ਸਰਕਾਰ ਨੇ ਪਾਬੰਦੀ ਨਹੀਂ ਲਗਾਈ, ਪਰ ਇਹ ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਲਿਆ ਕੇ ਲੋਕਾਂ ਦਾ ਬ੍ਰੇਨ ਵਾਸ਼ ਕਰਦੇ ਨੇ। ਹਰ ਗੁਰਦੁਆਰੇ, ਹਰ ਪਿੰਡ ਦੇ ਵਿੱਚ ਗੁਰਦੁਆਰੇ ਨੇ, ਕਿਤੇ ਇੱਕ ਹੈ, ਕਿਤੇ ਦੋ ਹੈ, ਕਿਤੇ ਜ਼ਿਆਦਾ ਵੀ ਨੇ। ਹਰ ਜਗ੍ਹਾ ਗੁਰਬਾਣੀ ਪੜ੍ਹੀ ਜਾ ਰਹੀ ਹੈ, ਪੰਜਾਬੀ ਪੜ੍ਹੀ ਜਾ ਰਹੀ ਹੈ, ਬੱਚਿਆਂ ਦੀਆਂ ਕਲਾਸਾਂ ਲੱਗਦੀਆਂ ਨੇ, ਕਿਤੇ ਵੀ ਸਰਕਾਰ ਨੇ ਨਹੀਂ ਰੋਕਿਆ, ਪਰ ਇਹਨਾਂ ਨੇ ਝੂਠ ਬੋਲਣ ਦਾ ਠੇਕਾ ਲਿਆ ਹੈ। ਪਰ ਉੱਥੇ ਹੀ ਸਟੇਜ ਤੇ ਗੁਰਦੁਆਰਾ ਸਾਹਿਬ ਦਾ ਹੈੱਡ ਗ੍ਰੰਥੀ ਸੀ ਜਿਹੜਾ ਚਮਕੌਰ ਸਿੰਘ, ਉਹ ਵੀ ਉੱਥੇ ਬੈਠਾ ਰਿਹਾ ਅੱਖਾਂ ਬੰਦ ਕਰਕੇ। ਇਹੋ ਜਿਹੇ ਬੰਦਿਆਂ ਨੂੰ ਸਟੇਜ ਤੋਂ ਬੋਲਣ ਨਹੀਂ ਦੇਣਾ ਚਾਹੀਦਾ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸ਼ਰੇਆਮ ਝੂਠ ਬੋਲਦੇ ਨੇ ਤੇ ਕਹਿੰਦੇ ਨੇ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ। ਜੇ ਸਰਕਾਰਾਂ ਧੱਕਾ ਕਰਦੀਆਂ ਪੰਜਾਬੀ ਬੋਲਣ ਤੇ, ਪੰਜਾਬੀ ਪੜ੍ਹਨ ਤੇ, ਤਾਂ ਫਿਰ ਤੁਸੀਂ ਅਖਬਾਰਾਂ ਦੇ ਵਿੱਚ ਕਢਵਾਓ ਜਾਂ ਕਿਸੇ ਵੱਡੇ ਚੈਨਲ ਤੇ ਬੈਠ ਕੇ ਡਿਬੇਟ ਕਰੋ ਕਿ ਸਰਕਾਰਾਂ ਨੇ ਸਾਡੇ ਤੇ ਪਾਬੰਦੀ ਲਾਈ ਹੈ ਪੰਜਾਬੀ ਬੋਲਣ ਦੀ, ਪੰਜਾਬੀ ਪੜ੍ਹਨ ਦੀ। ਪੰਜਾਬੀ ਤਾਂ ਸਕੂਲਾਂ ਵਿੱਚ ਵੀ ਪੜ੍ਹਾਈ ਜਾਂਦੀ ਹੈ, ਪਰ ਇਹ ਸ਼ਰੇਆਮ ਜਿਹੜਾ ਇਹ ਭਾਈ ਸਾਹਿਬ ਬੋਲ ਰਹੇ ਸੀ, ਇਹ ਸ਼ਰੇਆਮ ਐਡਾ ਵੱਡਾ ਝੂਠ ਬੋਲ ਰਿਹਾ, ਐਡੀ ਵੱਡੀ ਗੱਪ ਮਾਰ ਰਿਹਾ ਕਿ ਇਹਨੂੰ ਗੁਰੂ ਤੋਂ ਵੀ ਡਰ ਨਹੀਂ ਆਇਆ। ਤੇ ਦੂਜੇ ਪਾਸੇ ਇਹ ਕਹਿ ਰਿਹਾ ਕਿ ਅਸੀਂ ਸਹਿਜ ਜਿਹੜੇ ਪਾਠ ਨੇ, ਸਹਿਜ ਪਾਠ ਕਈ ਪਿੰਡਾਂ ਵਿੱਚ ਸ਼ੁਰੂ ਕਰਵਾਏ ਨੇ ਤੇ ਅਸੀਂ ਹੋਰ ਵੀ ਹਰਿਆਣੇ ਦੇ ਬਹੁਤ ਜ਼ਿਆਦਾ ਪਿੰਡਾਂ ਵਿੱਚ ਸਹਿਜ ਪਾਠ ਸ਼ੁਰੂ ਕਰਵਾਵਾਂਗੇ ਤੇ ਸੈਂਚੀਆਂ ਵੀ ਫ੍ਰੀ ਵੰਡਣੇ ਆ ਅਸੀਂ, ਜਿਸ ਨੇ ਲੈਣੀ ਹੋਈ ਉਹ ਲੈ ਲਏਗਾ।
ਤੁਸੀਂ ਸਹਿਜ ਪਾਠ ਸ਼ੁਰੂ ਕਰਵਾ ਰਹੇ ਹੋ। ਆਪ ਹੀ ਬੋਲ ਰਿਹਾ ਹੈ ਕਿ ਕਈ ਪਿੰਡਾਂ ਵਿੱਚ ਅਸੀਂ ਸਹਿਜ ਪਾਠ ਸ਼ੁਰੂ ਕਰਵਾ ਦਿੱਤੇ ਨੇ ਤੇ ਕਈਆਂ ਵਿੱਚ ਕਰਵਾਣੇ ਨੇ, ਪਰ ਉਸੇ ਹੀ ਸਟੇਜ ਤੋਂ ਇਹ ਕਹਿ ਰਿਹਾ ਹੈ ਕਿ ਸਰਕਾਰ ਸਾਡੇ ਨਾਲ ਧੱਕਾ ਕਰਦੀ ਹੈ। ਹੁਣ ਇਹ ਆਪਣਾ ਸਪਸ਼ਟੀਕਰਨ ਕਿਸ ਤਰ੍ਹਾਂ ਦੇਵੇਗਾ? ਉੱਥੇ ਖੜ੍ਹਾ ਖੜ੍ਹਾ ਹੀ ਝੂਠ ਬੋਲ ਗਿਆ। ਇੱਕ ਪਾਸੇ ਤਾਂ ਕਹਿ ਰਿਹਾ ਅਸੀਂ ਸਹਿਜ ਪਾਠ ਕਈ ਪਿੰਡਾਂ ਵਿੱਚ ਸ਼ੁਰੂ ਕਰਵਾ ਦਿੱਤੇ ਨੇ ਤੇ ਕੁਛ ਹੋਰ ਪਿੰਡਾਂ ਵਿੱਚ ਕਰਵਾ ਰਹੇ ਹਾਂ। ਕਿਸੇ ਸਰਕਾਰ ਨੇ ਨਹੀਂ ਰੋਕਿਆ, ਪਰ ਉੱਥੇ ਇਸਨੇ ਗੱਪ ਛੱਡੀ, ਐਡਾ ਵੱਡਾ ਝੂਠ ਬੋਲਿਆ ਕਿ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਔਰ ਜੇ ਸਰਕਾਰ ਇਸ ਨਾਲ ਧੱਕਾ ਕੀਤਾ ਹੈ, ਇਹ ਕਿਸੇ ਅਖਬਾਰ ਵਿੱਚ ਕਢਾਏ ਕਿ ਮੇਰੇ ਨਾਲ ਸਰਕਾਰ ਨੇ ਧੱਕਾ ਕੀਤਾ ਹੈ। ਨਹੀਂ, ਸਰਕਾਰ ਕਿਸੇ ਨਾਲ ਧੱਕਾ ਨਹੀਂ ਕਰਦਾ। ਕੋਈ ਵੀ ਹਿੰਦੁਸਤਾਨ ਦੇ ਵਿੱਚ ਕੋਈ ਵੀ ਭਾਸ਼ਾ ਬੋਲੇ, ਆਪਣੀ ਭਾਸ਼ਾ ਜਿਹੜੀ ਉਹਦੀ ਮਾਤਰ ਭਾਸ਼ਾ ਹੈ, ਕੋਈ ਕਿਸੇ ਨੂੰ ਪਾਬੰਦੀ ਨਹੀਂ। ਪਰ ਇਹ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਨੇ, ਇਹ ਝੂਠ ਬੋਲ ਕੇ ਲੋਕਾਂ ਨੂੰ ਵਰਗਲਾਉਂਦੇ ਨੇ, ਲੋਕਾਂ ਨੂੰ ਆਪਣੇ ਪਿੱਛੇ ਲਾਉਂਦੇ ਨੇ। ਤੇ ਜਿਹੜੇ ਪ੍ਰਬੰਧਕਾਂ ਨੂੰ ਚਾਹੀਦਾ ਕਿ ਇਹੋ ਜਿਹੇ ਬੰਦਿਆਂ ਤੋਂ ਦੂਰ ਰਿਹਾ ਜਾਵੇ। ਤੁਸੀਂ ਸਹਿਜ ਪਾਠ ਕਰਵਾਓ ਜਿੰਨੇ ਮਰਜ਼ੀ, ਪਰ ਤੁਹਾਡੇ ਸਹਿਜ ਪਾਠ ਜਿਹੜੇ ਤੁਸੀਂ ਪਿੰਡਾਂ ਦੇ ਵਿੱਚ ਕਰਵਾਏ ਨੇ ਜਾਂ ਕਰਵਾਉਣ ਜਾ ਰਹੇ ਹੋ, ਉਹਦਾ 1% ਵੀ ਲੋਕਾਂ ਤੇ ਅਸਰ ਨਹੀਂ ਹੈ। ਤੁਸੀਂ ਜੋ ਮਰਜ਼ੀ ਸਟੇਜਾਂ ਤੋਂ ਰੌਲਾ ਪਾਈ ਜਾਓ, ਤੁਹਾਡੀ ਕਿਸੇ ਨੇ ਨਹੀਂ ਮੰਨਣੀ। ਤੁਸੀਂ ਤਾਂ ਸਹਿਜ ਪਾਠ ਹੁਣ ਸ਼ੁਰੂ ਕਰਵਾ ਰਹੇ ਨੇ, ਪਰ ਕਈ ਐਸੇ ਵੀ ਨੇ ਜਿਹੜੇ ਕਈ ਕਈ ਸਾਲਾਂ ਤੋਂ ਬਾਣੀ ਪੜ੍ਹ ਰਹੇ ਨੇ, ਅਖੰਡ ਪਾਠੀ ਨੇ, ਪਾਠ ਕਰਦੇ ਪਏ ਨੇ, ਉਹਨਾਂ ਨੂੰ ਗੁਰਬਾਣੀ ਪੜ੍ਹਨੀ ਆਉਂਦੀ ਹੈ। ਕੀ ਉਹ ਡੇਰਿਆਂ ਤੇ ਜਾਣੇ ਰੁਕ ਗਏ ਨੇ? ਜੇ ਤੁਸੀਂ ਹੁਣ ਕਹਿ ਰਹੇ ਹੋ ਕਿ ਅਸੀਂ ਸਹਿਜ ਪਾਠ ਸ਼ੁਰੂ ਕਰਵਾ ਰਹੇ ਹਾਂ, ਕੀ ਗਰੰਟੀ ਆ ਤੁਹਾਡੇ ਕੋਲ ਉਹ ਡੇਰਿਆਂ ਤੋਂ ਜਾਣ ਤੋਂ ਰੁਕ ਜਾਣਗੇ? ਸਿੱਖ ਦੇਹਧਾਰੀ ਬਾਬਿਆਂ ਕੋਲ ਜਾਂ ਹੋਰ ਵੀ ਕੋਈ ਦੇਹਧਾਰੀ ਬਾਬਾ ਹੋਵੇ, ਭਾਵੇਂ ਉਹ ਕਿਸੇ ਵੀ ਭੇਸ ਵਿੱਚ ਹੋਵੇ, ਸਿੱਖੀ ਭੇਸ ਵਿੱਚ ਹੋਵੇ ਜਾਂ ਕਿਸੇ ਹੋਰ ਭੇਸ ਵਿੱਚ ਹੋਵੇ, ਕੀ ਉਹ ਜਾਣ ਨੂੰ ਰੁਕ ਜਾਣਗੇ? ਨਹੀਂ ਰੁਕਣਗੇ। ਤੁਸੀਂ ਜਿੰਨੇ ਮਰਜ਼ੀ ਪਾਠ ਸ਼ੁਰੂ ਕਰਵਾ ਲਓ, ਜਿੰਨੀਆਂ ਮਰਜ਼ੀ ਗੱਪਾਂ ਛੱਡ ਲਓ, ਬਸ ਤੁਹਾਡਾ ਕੰਮ ਹੈ ਝੂਠ ਬੋਲਣਾ ਤੇ ਝੂਠ ਬੋਲੀ ਜਾਓ। ਤੁਹਾਡਾ ਤਾਂ ਕੰਮ ਸੀ, ਜੇ ਲੈਕਚਰ ਕਰਨਾ ਸੀ ਤਾਂ ਤੁਸੀਂ ਕਰਦੇ ਪਖੰਡੀਆਂ ਦੇ ਖਿਲਾਫ ਕਿ ਤੁਸੀਂ ਗੁਰਬਾਣੀ ਨੂੰ ਸਮਝੋ, ਗੁਰਬਾਣੀ ਨੂੰ ਸਮਝੋ ਤੇ ਨਾਲ ਤੁਸੀਂ ਪਰਹੇਜ਼ ਵੀ ਜ਼ਰੂਰ ਦੱਸਦੇ। ਜਦੋਂ ਡਾਕਟਰ ਕੋਲ ਦਵਾਈ ਲੈਣ ਜਾਈਏ ਤੇ ਡਾਕਟਰ ਦੇ ਨਾਲ, ਦਵਾਈ ਦੇ ਨਾਲ ਡਾਕਟਰ ਪਰਹੇਜ਼ ਵੀ ਦੱਸਦਾ ਹੈ, ਪਰ ਤੁਸੀਂ ਪਰਹੇਜ਼ ਵੀ ਦੱਸਣਾ ਸੀ ਨਾਲ। ਜੇ ਇੰਨਾ ਤਾਂ ਤੂੰ ਕਹਿ ਸਕਦਾ ਹੈ ਕਿ ਸਰਕਾਰਾਂ ਧੱਕਾ ਕਰਦੀਆਂ ਨੇ, ਪਰ ਤੂੰ ਜੇ ਸਹਿਜ ਪਾਠ ਦੀ ਗੱਲ ਕੀਤੀ ਸੀ ਤੇ ਨਾਲ ਪਰਹੇਜ਼ ਵੀ ਦੱਸਣਾ ਸੀ। ਭਾਈ, ਸਹਿਜ ਪਾਠ ਕਰਨ ਦਾ ਤਾਂ ਫਾਇਦਾ ਹੈ, ਗੁਰਬਾਣੀ ਤੁਹਾਨੂੰ ਪੜ੍ਹਨ ਦਾ ਤਾਂ ਫਾਇਦਾ ਹੈ ਜੇ ਤੁਸੀਂ ਡੇਰਿਆਂ ਤੇ ਜਾਣਾ ਬੰਦ ਕਰੋਗੇ। ਨਾਲ ਪਰਹੇਜ਼ ਜ਼ਰੂਰ ਦੱਸਣਾ ਸੀ, ਪਰ ਨਹੀਂ, ਤੁਸੀਂ ਜਿੰਨਾ ਮਰਜ਼ੀ ਸਟੇਜਾਂ ਤੋਂ ਰੌਲਾ ਪਾਓ, ਕਿਉਂਕਿ ਤੁਸੀਂ ਕਹੋਗੇ ਕਿਹਨੂੰ? ਤੁਸੀਂ ਖੁਦ ਜਾਂਦੇ ਹੋ ਡੇਰਿਆਂ ਤੇ, ਤੁਸੀਂ ਕਹਿ ਵੀ ਕਿਹਨੂੰ ਸਕਦੇ ਹੋ? ਤੁਹਾਡੀ ਤੇ ਡੇਰਿਆਂ ਤੋਂ ਬਿਨਾਂ, ਭਾਵੇਂ ਉਹ ਕਿਸੇ ਵੀ ਭੇਸ ਵਿੱਚ ਹੋਵੇ, ਸਿੱਖੀ ਭੇਸ ਵਿੱਚ ਹੋਵੇ ਜਾਂ ਕਿਸੇ, ਤੁਹਾਡੀ ਤੇ ਡੇਰਿਆਂ ਤੋਂ ਬਿਨਾਂ ਗਤੀ ਹੈ ਨਹੀਂ। ਤੁਸੀਂ ਤੇ ਜਾਣਾ ਹੀ ਜਾਣਾ ਹੈ। ਬਸ ਤੁਸੀਂ ਸਟੇਜ ਤੇ ਆਉਣਾ ਕਿ ਗੱਪਾਂ ਮਾਰਨੀਆਂ, ਝੂਠ ਬੋਲਣਾ, ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ। ਬਸ ਤੁਸੀਂ ਇੱਕ ਲਾਈਨ ਰੱਟੀ ਹੈ ਕਿ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ, ਕਿਉਂਕਿ ਇੱਥੇ ਕਿਹੜਾ ਕੋਈ ਸੁਣਨ ਵਾਲਾ ਹੈ? ਇੱਥੇ ਕਿਹੜਾ ਕੋਈ ਸਰਕਾਰ ਦਾ ਮੁਲਾਜ਼ਮ ਹੈ, ਕੋਈ ਸਰਕਾਰੀ ਆਦਮੀ ਬੈਠਾ ਹੈ ਜਿਹਨੂੰ ਤੁਸੀਂ ਸੁਣਾ ਰਹੇ ਹੋ? ਗੌਰਮੈਂਟ ਦਾ ਆਦਮੀ ਤਾਂ ਕੋਈ ਇੱਥੇ ਹੈ ਨਹੀਂ, ਤੁਸੀਂ ਸੁਣਾ ਕਿਹਨੂੰ ਰਹੇ ਹੋ ਤੁਸੀਂ? ਤੁਸੀਂ ਤਾਂ ਜਿਹੜੇ ਅੱਗੇ 50-60 ਬੰਦੇ ਬੈਠੇ ਨੇ, ਬਸ ਉਹਨਾਂ ਨੂੰ ਕਹੀ ਜਾਂਦੇ ਹੋ ਜੀ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ। ਸਰਕਾਰ ਕਿੱਥੇ? ਤੂੰ ਆਪਣਾ ਸਪਸ਼ਟੀਕਰਨ ਤਾਂ ਦੇ, ਕਿੱਥੇ ਤੇਰੇ ਨਾਲ ਧੱਕਾ ਹੋਇਆ, ਸਰਕਾਰ ਨੇ ਕੀਤਾ? ਐਵੇਂ ਝੂਠ ਬੋਲੀ ਜਾਂਦਾ ਸਟੇਜ 'ਤੇ ਚੜ੍ਹ ਕੇ। ਇਹੋ ਜਿਹੇ ਬੰਦਿਆਂ ਤੋਂ ਬਚੋ। ਕਿਤੇ ਵੀ ਪਾਬੰਦੀ ਨਹੀਂ ਹੈ ਪੰਜਾਬੀ ਬੋਲਣ 'ਤੇ, ਪੰਜਾਬੀ ਲਿਖਣ 'ਤੇ, ਪੰਜਾਬੀ ਪੜ੍ਹਨ 'ਤੇ। ਜਿੱਥੇ ਮਰਜ਼ੀ ਆਪਣੇ ਕਿਸੇ ਸਰਕਾਰੀ ਸਕੂਲ ਵਿੱਚ ਪੜ੍ਹਾਓ, ਪੰਜਾਬੀ ਪੜ੍ਹਾਈ ਜਾਂਦੀ ਹੈ। ਪ੍ਰਾਈਵੇਟ ਸਕੂਲ ਵਿੱਚ ਪੜ੍ਹਾਓ ਤਾਂ ਵੀ ਪੰਜਾਬੀ ਪੜ੍ਹਾਈ ਜਾਂਦੀ ਹੈ। ਨਹੀਂ ਤੇ ਪਿੰਡਾਂ ਦੇ ਵਿੱਚ ਗੁਰਦੁਆਰੇ ਨੇ, ਜੇ ਜ਼ਿਆਦਾ ਸ਼ੌਂਕ ਹੈ ਕਿ ਅਸੀਂ ਪੰਜਾਬੀ ਪੜ੍ਹਨੀ, ਹੋਰ ਕੋਈ ਭਾਸ਼ਾ ਨਹੀਂ ਪੜ੍ਹਨੀ, ਪਿੰਡਾਂ ਵਿੱਚ ਗ੍ਰੰਥੀ ਸਿੰਘ ਨੇ, ਉਹਨਾਂ ਕੋਲ ਆਪਣੇ ਬੱਚੇ ਭੇਜੋ। ਸਕੂਲ ਟਾਈਮ ਤੋਂ ਬਾਅਦ ਉਹਨਾਂ ਕੋਲ ਭੇਜੋ ਕਿ ਸਾਡੇ ਬੱਚਿਆਂ ਨੂੰ ਪੰਜਾਬੀ ਪੜ੍ਹਾਓ, ਇਹਨਾਂ ਨੇ ਪੰਜਾਬੀ ਜ਼ਿਆਦਾ ਪਸੰਦ ਕਰਦੇ ਨੇ, ਇਹਨਾਂ ਪੰਜਾਬੀ ਪੜ੍ਹਨੀ ਹੈ, ਪੰਜਾਬੀ ਬੋਲਣੀ ਹੈ, ਪੰਜਾਬੀ ਲਿਖਣੀ ਹੈ। ਇਹਨਾਂ ਕੋਲ ਟਿਊਸ਼ਨ ਲਾ ਦਿਓ ਗ੍ਰੰਥੀ ਸਿੰਘਾਂ ਦੇ ਕੋਲ, ਜਾਂ ਹੋਰ ਵੀ ਇੰਤਜ਼ਾਮ ਹੈ ਨੇ। ਪਿੰਡਾਂ ਦੇ ਵਿੱਚ ਬੜੇ ਬੜੇ ਪੰਜਾਬੀ ਪੜ੍ਹਨ ਵਾਲੇ ਬੈਠੇ ਨੇ। ਜੇ ਜ਼ਿਆਦਾ ਸ਼ੌਂਕ ਹੈ ਪੰਜਾਬੀ ਪੜ੍ਹਨ ਦਾ ਤਾਂ ਪਿੰਡਾਂ ਵਿੱਚ ਕਲਾਸਾਂ ਰਖਵਾਓ, ਇੱਕ ਟੀਚਰ ਲਾਓ। ਤੁਸੀਂ ਇੱਕ ਬੰਦੋਬਸਤ ਕਰੋ, ਇੱਕ ਟੀਚਰ ਲਾਓ ਵੀ ਤੂੰ ਇਹ ਪਿੰਡ ਵਿੱਚ ਇੰਨੇ ਬੱਚੇ ਨੇ, ਇਹਨਾਂ ਨੂੰ ਪੰਜਾਬੀ ਸਿਖਾਣੀ ਹੈ। ਪੰਜਾਬੀ ਜ਼ਰੂਰ ਸਿੱਖੋ ਅਤੇ ਦੂਜੀਆਂ ਭਾਸ਼ਾ ਵੀ, ਭਾਈ ਸਾਹਿਬ ਜੀ, ਦੂਜੀਆਂ ਭਾਸ਼ਾ ਵੀ ਜ਼ਰੂਰੀ ਨੇ। ਹਰ ਭਾਸ਼ਾ, ਬੰਦੇ ਨੂੰ ਤੇ ਕਈ ਭਾਸ਼ਾਵਾਂ ਆਉਣੀਆਂ ਚਾਹੀਦੀਆਂ, ਇਕੱਲੀ ਇੱਕ ਭਾਸ਼ਾ ਨਹੀਂ ਆਉਣੀ ਚਾਹੀਦੀ, ਇਕੱਲੀ ਇੱਕ ਪੰਜਾਬੀ ਆਉਣੀ ਚਾਹੀਦੀ ਹੈ। ਤੁਸੀਂ ਬਾਹਰ ਜਾਓਗੇ, ਕਿਵੇਂ ਗੱਲਬਾਤ ਕਰੋਗੇ? ਏਅਰਪੋਰਟ 'ਤੇ ਕਿੱਦਾਂ ਗੱਲ ਕਰੋਗੇ ਜੇ ਤੁਹਾਨੂੰ ਇੰਗਲਿਸ਼ ਨਾ ਆਉਂਦੀ ਹੋਏਗੀ? ਦੂਜੀ ਕੰਟਰੀ ਵਿੱਚ ਜਾਓਗੇ, ਕਿੱਦਾਂ ਗੱਲਬਾਤ ਕਰੋਗੇ ਕਿਸੇ ਨਾਲ? ਪਰ ਇਹਨਾਂ ਕੀ, ਇਹਨਾਂ ਰੌਲਾ ਪਾਉਣਾ ਜੀ ਪੰਜਾਬੀ, ਜੀ ਪੰਜਾਬੀ, ਪੰਜਾਬੀ 'ਤੇ ਸਾਡੇ ਨਾਲ ਧੱਕਾ ਹੋ ਰਿਹਾ। ਕੋਈ ਧੱਕਾ ਨਹੀਂ ਹੋ ਰਿਹਾ। ਸਾਨੂੰ ਅੱਗੇ ਵਧਣਾ ਚਾਹੀਦਾ। ਬੰਦੇ ਨੂੰ ਜਿੰਨੀਆਂ ਭਾਸ਼ਾਵਾਂ ਦਾ ਗਿਆਨ ਹੋਵੇ, ਜਿੰਨੀਆਂ ਬੋਲੀਆਂ ਦਾ ਗਿਆਨ ਹੋਵੇ, ਉਨਾ ਹੀ ਚੰਗਾ। ਪਰ ਇਹਨਾਂ ਸਟੇਜ ਤੋਂ ਜ਼ਰੂਰ ਝੂਠ ਬੋਲਣਾ, ਗਪੌੜ ਛੱਡਣੀ ਇਹਨਾਂ। ਇਹੋ ਜਿਹਿਆਂ ਜਿਹੜੇ ਪ੍ਰਚਾਰਕ ਨੇ ਕਹਿ ਲਓ ਜਾਂ ਕਥਾਵਾਚਕ ਕਹਿ ਲਓ ਜਾਂ ਕੁਛ ਲੈਕਚਰਰ ਕਹਿ ਲਓ ਇਹਨਾਂ ਨੂੰ, ਇਹਨਾਂ ਤੋਂ ਬਚੋ। ਇਹਨਾਂ ਦੀਆਂ ਗੱਲਾਂ ਨੂੰ ਤੁਸੀਂ ਜੇ ਸੁਣੋਗੇ ਤਾਂ ਅੱਗੇ ਨਹੀਂ ਵਧੋਗੇ, ਕਿਉਂਕਿ ਬੋਲੀ ਤਾਂ ਆਦਮੀ ਨੂੰ ਆਉਣੀ ਚਾਹੀਦੀ ਹੈ। ਇੰਗਲਿਸ਼ ਆਉਣੀ ਚਾਹੀਦੀ ਹੈ, ਹਿੰਦੀ ਵੀ ਆਉਣੀ ਚਾਹੀਦੀ ਹੈ, ਪੰਜਾਬੀ ਵੀ ਆਉਣੀ ਚਾਹੀਦੀ ਹੈ। ਹੋਰ ਭਾਸ਼ਾ ਜੇ ਆਉਂਦੀ ਹੈ ਤਾਂ ਉਹ ਵੀ ਬਹੁਤ ਚੰਗੀ ਗੱਲ ਹੈ। ਦੁਨੀਆ ਦੀਆਂ ਜਿੰਨੀਆਂ ਭਾਸ਼ਾ, ਬੰਦੇ ਕੋਲ ਗਿਆਨ ਹੋਣਾ ਚਾਹੀਦਾ, ਪਰ ਇਹ ਗਿਆਨ ਤੋਂ ਬੰਦੇ ਨੂੰ ਵਾਂਝਾ ਰੱਖਦੇ ਨੇ ਕਿ ਸਾਡੇ ਨਾਲ ਸਰਕਾਰ ਧੱਕਾ ਕਰਦੀ। ਕੋਈ ਧੱਕਾ ਨਹੀਂ ਕਰਦੀ। ਪ੍ਰਬੰਧਕਾਂ ਨੂੰ ਚਾਹੀਦਾ ਕਿ ਇਹੋ ਜਿਹਿਆਂ ਨੂੰ ਸਟੇਜ 'ਤੇ ਨਾ ਬੋਲਣ ਦਿੱਤਾ ਜਾਏ।
ਪਰ ਪ੍ਰਬੰਧਕ ਵੀ ਉਹਨੂੰ ਬੁਲਾਉਣਗੇ ਜਿਨ੍ਹਾਂ ਨਾਲ ਉਹਨਾਂ ਦੀ ਜ਼ਿਆਦਾ ਸਤਿ ਸ੍ਰੀ ਅਕਾਲ ਹੈ, ਜਿਨ੍ਹਾਂ ਨਾਲ ਉਹਨਾਂ ਦਾ ਜ਼ਿਆਦਾ ਉੱਠਣਾ ਬੈਠਣਾ। ਆਮ ਬੰਦੇ ਨੂੰ ਤਾਂ ਉਹ ਸਟੇਜ ਤੋਂ ਬੋਲਣ ਨਹੀਂ ਦਿੰਦੇ, ਕਹਿਣਗੇ ਨਹੀਂ ਨਹੀਂ, ਸਾਡੇ ਕੋਲ ਨਹੀਂ, ਟਾਈਮ ਨਹੀਂ ਹੈਗਾ। ਇਹੋ ਜਿਹੇ ਬੰਦਿਆਂ ਵਾਸਤੇ ਇਹਨਾਂ ਕੋਲ ਟਾਈਮ ਹੈਗਾ, ਭਾਵੇਂ 1 ਘੰਟਾ ਬੋਲਣ, 2 ਘੰਟੇ ਬੋਲਣ, ਜਿੰਨਾ ਮਰਜ਼ੀ ਬੋਲੀ ਜਾਣ। ਇਹੋ ਜਿਹੇ ਬੰਦੇ, ਕਿਉਂਕਿ ਜਿਹੜੇ ਮਿੱਠੀਆਂ ਫੁੱਲੜੀਆਂ ਪਾਉਂਦੇ, ਉਹਨਾਂ ਵਾਸਤੇ ਟਾਈਮ ਬੜਾ ਇਹਨਾਂ ਕੋਲ। ਅਤੇ ਆਮ ਬੰਦਾ ਜੇ ਕੋਈ ਹੋਰ, ਜੋ ਬੰਦਾ ਹੋਰ ਕੋਈ ਬੋਲੇਗਾ, ਬੋਲਣ ਵਾਸਤੇ ਕਹੇਗਾ ਇਹਨਾਂ ਨੂੰ, ਭਾਵੇਂ ਉਹ ਗੁਰਬਾਣੀ ਦੀ ਗੱਲ ਕਰ ਰਿਹਾ ਜਾਂ ਇਤਿਹਾਸ ਦੀ ਗੱਲ ਕਰ ਰਿਹਾ, ਨਹੀਂ ਨਹੀਂ, ਇਹਨਾਂ ਨੂੰ ਚੰਗੀ ਨਹੀਂ ਲੱਗੇਗੀ। ਨਹੀਂ, ਇਹਨਾਂ ਨੂੰ ਝੂਠ ਚੰਗਾ ਲੱਗਦਾ। ਜਿਹੜੇ ਪ੍ਰਬੰਧਕ ਨੇ, ਇਹਨਾਂ ਨੂੰ ਵੀ ਝੂਠ ਚੰਗਾ ਲੱਗਦਾ। ਜਿੰਨਾ ਝੂਠ ਮਾਰਿਆ ਜਾਏ, ਗੱਪ ਸੁਣਾਈ ਜਾਏ ਨਾ, ਉਨਾ ਇਹਨਾਂ ਨੂੰ ਚੰਗਾ ਲੱਗਦਾ। ਆਮ ਬੰਦੇ ਨੂੰ ਇਸ ਸਟੇਜ ਦੇ ਨੇੜੇ ਵੀ ਨਹੀਂ ਲੱਗਣ ਦੇਣਗੇ, ਕਿਉਂਕਿ ਪ੍ਰਬੰਧਕ ਨੇ, ਕਬਜ਼ਾ ਇਹਨਾਂ ਦਾ, ਗੁਰਦੁਆਰਾ ਇਹਨਾਂ ਦਾ, ਸਟੇਜ ਇਹਨਾਂ ਦੀ ਹੈ, ਸਾਰਾ ਕੁਛ ਇਹਨਾਂ ਦਾ। ਇਹ ਜਿਹਨੂੰ ਚਾਹਣ ਸਟੇਜ ਤੋਂ ਬੁਲਵਾ ਸਕਦੇ ਨੇ ਅਤੇ ਜਿਹਨੂੰ ਚਾਹਣ ਉਹਨੂੰ ਇਹ ਨਹੀਂ ਬੁਲਾਉਂਦੇ, ਕਿਉਂਕਿ ਸਾਰਾ ਕੁਛ ਇਹਨਾਂ ਦੇ ਹੱਥ ਵਿੱਚ ਹੈ। ਭਾਵੇਂ ਇਹ ਕਹੀ ਜਾਣ ਨਹੀਂ ਜੀ ਸੰਗਤ ਦਾ ਗੁਰਦੁਆਰਾ ਸਾਰਿਆਂ ਦਾ ਸਾਂਝਾ, ਕਿਸੇ ਦਾ ਸਾਂਝਾ ਗੁਰਦੁਆਰਾ ਨਹੀਂ। ਇਹ ਸਭ ਸਾਰਾ ਕੰਮ ਜਿਹੜਾ ਪ੍ਰਬੰਧਕਾਂ ਦੇ ਹੱਥ ਹੈ, ਜੋ ਇਹ ਕਹਿਣਗੇ ਉਹੀ ਹੋਣਾ। ਜਿਹਨੂੰ ਇਹ ਬੁਲਾਉਣਾ ਚਾਹਣਗੇ ਉਹੀ ਬੋਲੇਗਾ, ਭਾਵੇਂ ਜਿਹਨੂੰ ਇਹ ਨਹੀਂ ਬੁਲਾਉਣਾ ਚਾਹਣਗੇ ਉਹਨੂੰ ਇਸ ਸਟੇਜ ਦੇ ਨੇੜੇ ਵੀ ਨਹੀਂ ਲੱਗਣ ਦੇਣਗੇ, ਭਾਵੇਂ ਉਹ ਕੋਈ ਇਤਿਹਾਸ ਦੀ ਗੱਲ ਸੁਣਾਉਂਦਾ ਜਾਂ ਗੁਰਬਾਣੀ ਦੀ ਗੱਲ ਸੁਣਾਉਂਦਾ। ਕਿਉਂਕਿ ਗੁਰਬਾਣੀ ਦੀ ਗੱਲ ਤਾਂ ਚੰਗੀ ਨਹੀਂ ਲੱਗੇਗੀ, ਪ੍ਰਬੰਧਕਾਂ ਨੂੰ ਚੰਗੀ ਨਹੀਂ ਲੱਗੇਗੀ, ਕਿੱਦਾਂ ਲੱਗੇਗੀ ਚੰਗੀ? ਗੁਰਬਾਣੀ ਦੀ ਗੱਲ ਤਾਂ ਤਾਂ ਚੰਗੀ ਲੱਗੇਗੀ ਇਹਨਾਂ ਨੂੰ ਜੇ ਆਪ ਇਹ ਪਖੰਡ ਨਾ ਕਰਦੇ ਹੋਣ। ਜਿਹੜਾ ਬੰਦਾ ਪਖੰਡ ਕਰਦੇ ਆ, ਡੇਰਿਆਂ 'ਤੇ ਜਾਂਦਾ, ਉਹਨੂੰ ਤਾਂ ਗੁਰਬਾਣੀ ਦੀ ਗੱਲ ਚੰਗੀ ਨਹੀਂ ਲੱਗੇਗੀ। ਇਸ ਕਰਕੇ ਉਹ ਬੰਦੇ ਉਹੋ ਜਿਹੇ ਬੁਲਾਉਂਦੇ ਨੇ ਜਿਹੋ ਜਿਹੇ ਉਹ ਚਾਹਣ, ਜਿਹੋ ਜਿਹੇ ਉਹ ਸੁਣਨਾ ਚਾਹੁੰਦੇ ਨੇ, ਜੋ ਸੁਣਨਾ ਚਾਹੁੰਦੇ ਨੇ, ਜੋ ਦੇਖਣਾ ਚਾਹੁੰਦੇ ਨੇ, ਉਹੋ ਜਿਹਾ ਹੀ ਉਹ ਪ੍ਰਬੰਧ ਕਰਦੇ ਨੇ, ਉਹੋ ਜਿਹੇ ਹੀ ਆਦਮੀ ਉਹ ਬੁਲਾਉਂਦੇ ਨੇ। ਕਿਉਂਕਿ ਜਿਨ੍ਹਾਂ ਨੂੰ ਉਹ ਸੁਣਨਾ ਨਹੀਂ ਚਾਹੁੰਦੇ, ਉਹਨਾਂ ਨੂੰ ਉਹ ਬੁਲਾਉਣਗੇ ਹੀ ਨਹੀਂ, ਕਿਉਂਕਿ ਉਹਨਾਂ ਨੂੰ ਕੀ ਲੋੜ ਬੁਲਾਉਣ ਦੀ? ਕੋਈ ਜਿਹੜਾ ਉਹਨਾਂ ਦੇ ਹੱਕ ਦੀ ਗੱਲ ਨਾ ਕਰੇਗਾ, ਉਹਨਾਂ ਨੂੰ ਬੁਲਾਉਣਗੇ ਨਹੀਂ। ਜਿਹੜਾ ਗੁਰਬਾਣੀ ਦੇ ਹੱਕ ਦੀ ਗੱਲ ਕਰੇਗਾ, ਉਹਨਾਂ ਨੂੰ ਬੁਲਾਉਣਗੇ ਨਹੀਂ। ਉਹ ਬੁਲਾਉਣਗੇ ਉਹਨੂੰ ਜਿਹੜਾ ਸਟੇਜ 'ਤੇ ਝੂਠ ਬੋਲੇਗਾ, ਵੱਡੀਆਂ ਵੱਡੀਆਂ ਗੱਪਾਂ ਛੱਡੇਗਾ, ਉਹਨੂੰ ਬੁਲਾਉਣਗੇ। ਬਚੋ ਇਹਨਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।